ਰੋਡ ਆ ਬਈ ਇਹ ਇਹਨ ਕੋ ਉੱਧਰ ਵਾਲਾ ਰੋਡ ਆ ਬਈ ਇਹਨ ਕੋ ਉੱਧਰ ਤੋਂ ਜਗਰਾਵਾ ਦੇਖੋ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਇਹ ਰੋਜ਼ ਹੀ ਦੂਜੇ ਤੇ ਜਿਹੜਾ ਡਰਾਮੇ ਹੁੰਦੇ ਨੇ ਕਿ ਟੋਲ ਪਲਾਜੇ ਬੰਦ ਕਰਤੇ ਟੋਲ ਪਲਾਜੇ ਬੰਦ ਕਰਤੇ ਆ ਜਿਹੜਾ ਕਿ ਸ਼ਰਿਆਮ ਇੱਥੇ ੱੱਕਾ ਹੋ ਰਿਹਾ ਸਾਨੂੰ ਸਾਹਮਣੂ ਆ ਟੋਲ ਦੇਖ ਲਓ ਜਿਹੜਾ ਟੋਲ ਲੱਗਿਆ ਨਾ ਨਾ ਇੱਥੇ ਕੋਈ ਫਾਸਟ ਟੈਗ ਚੱਲਦਾ ਨਾ ਕੋਈ ਹੋਰ ਚੱਲਦਾ ਇੰਨਾ ਲੋਕਾਂ ਦੇ ੱਤੇ ੱੱਕਾ ਹੁੰਦਾ ਤੁਸੀਂ ਇਹ ਦੇਖ ਲਓ ਜਿਹੜੀ ਸੜਕਾ ਹੈ ਹਜ਼ਾਰ ਥਾਂ ਤੋਂ ਜਿਹੜੀ ਸੜਕ ਟੁੱਟੀ ਹੋਈ ਹੈ ਸਿੰਗਲ ਸੜਕ ਆ ਸਿੰਗਲ ਸੜਕ ਦੇ ਉੱਪਰ ਟੋਲ ਪਲਾਟਾ ਲਾਇਆ ਹੋਇਆ ਹੈ ਮੈਂ ਲੋਕਾਂ ਦਾ ਇੱਥੋਂ ਦਾ ਹੈਰਾਨ ਮੰਨਦਾ ਇੱਥੋਂ ਦੇ ਲੋਕਾਂ ਦਾ ਵੀ ਇਹ ਇਹ ਜਿਹੜੀ ਆਵਾਜ਼ ਕੈਨੂੰ ਉਠਾ ਰਹੇ ਕਿਹੜਾ ਇਲਾਕਾ ਬਈਆ ਪਿੰਡ ਕਿਹੜੇ ਨੇ ਇੱਥੇ ਲਵੇ ਲਵੇ ਇਹ ਸਿੱਧਵਾ ਵੇੜ ਤੋਂ ਬਈ ਆਪਣੇ ਸਿੱਧਵਾ ਦੇ ਵਿੱਚ ਵਾਲੇ ਪਿੰਡ ਆ ਜਾਂਦੇ ਮਾਹਤਪੁਰ ਹੈ ਹਾਂ ਬਈ ਆਹ ਨਾਲ ਕਿਹੜਾ ਪਿੰਡ ਆ ਇੱਥੇ ਜਿਹੜਾ ਟੋਲ ਲੱਗਾ ਹੋਇਆ ਹੈ ਆ ਸੰਗੋਵਾਲੀ ਸੀਗੇ ਇਧਰ ਤੋਂ ਹਾਂ ਸੰਗੋਵਾਲ ਬਈ ਸੰਗੋਵਾਲ ਤੋਂ ਆ ਹੁਣ ਕਿਹੜਾ ਹੋਊਗਾ ਇੱਥੇ ਇੱਦੂਆਂ ਬਈ ਸਿੱਧਵਾ ਆ ਜਾਣਾ ਸਿੱਧਵਾ ਦੇਖੋ ਆ ਮੈਂ ਹੈਰਾਨ ਆ ਵੈਸੇ ਝੰਡਾ ਦਾ ਲਾਈ ਫਰ ਏ ਜੀ ਦੇਖੋ ਸਿੰਗਲ ਜਿਹੜਾ ਰੋੜਾਂ ਦੇ ਉੱਪਰ ਟੋਲ ਲੱਗੇ ਪੈ ਨੇ ਮੈਂ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਿੰਦਾ ਟੁੱਟੀ ਸੜਕ ਦੇ ਉੱਪਰ ਟੋਲ ਸਿੰਗਲ ਸੜਕ ਦੇ ਉੱਪਰ ਟੋਲ ਹੈਰਾਨ ਆ ਯਾਰ ਸ਼ਰਮ ਨਾ ੱਤਕਾ ਹੋ ਰਿਹਾ ਪੰਜਾਬ ਦੇ ਵਿੱਚ ਇਹਨੇ ਲੁੱਟ ਹੋ ਰਹੀ ਹੈ ਜਿਲ੍ਹਾ ਹੈਗਾ ਇਹ ਲੁਧਿਆਣਾ ਹਨਾ ਜਿਹੜਾ ਲੁਧਿਆਣਾ ਸੰਗੋਵਾਲ ਜਿਹੜਾ ਪਿੰਡ ਹੈ ਇੱਥੇ ਇਹ ਨਕੋਦਰ ਨੂੰ ਅੱਗੇ ਜਿਹੜੀ ਸਿੰਗਲ ਸੜਕ ਜਾਂਦੀ ਹੈ ਇੱਧਰ ਕਿਧਰੋਂ ਜਾਂਦੀ ਹੈ ਜਗਰਾਵਾਂ ਨੂੰ ਇੱਧਰ ਜਗਰਾਵਾਂ ਨੂੰ ਇਹ ਲੋਕ ਇਥੋਂ ਮੈਂ ਇਥੋਂ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੁਸੀਂ ਇਕੱਠੇ ਹੋ ਤੁਹਾਡੇ ਨਾਲ ਮੈਂ ਖੜਾ ਹਾਂ ਇਸ ਚੀਜ਼ ਦਾ ਜਿਹੜਾ ਕਿ ਵਿਰੋਧ ਕਰੋ ਕਿੰਨੀ ਟੁੱਟੀ ਸੜਕ ਦੇ ਉੱਪਰ ਸਾਨੂੰ ਇਹ ਤਾਂ ਚੀਜ਼ ਪਤਾ ਹੋਣਾ ਚਾਹੀਦਾ ਹੈ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਿਟੀਆਂ ਲਈ ਟੋਲ ਲੱਗਦਾ ਟੁੱਟੀਆਂ ਸੜਕਾਂ ਨਹੀਂ ਆ ਜਿਹਦੇ ਉੱਪਰ ਟੋਲ ਦੇ ਜੇ ਨਾ ਦੇਈ ਚਲੋ ਥਾਂ ਥਾਂ ਤੇ ਜਾਮ ਲੱਗੇ ਪੈਣ ਥਾਂ ਥਾਂ ਤੇ ਉਹ ਹੋਏ ਪੈਣ ਟੋਲ ਦੇਣ ਦਾ ਇੱਕ ਮਕਸਦ ਹੁੰਦਾ ਹੈ ਸਾਫ਼ ਸੜਕ ਹੋਵੇ ਵਧੀਆ ਸੜਕ ਹੋਵੇ ਕੋਈ ਲਾਈਟਾਂ ਲੱਗੀਆਂ ਹੋਣ ਸਾਰਾ ਕੁਝ ਜਿਹੜੇ ਸਹੂਲਤਾਂ ਹੋਣ ਜਿਹਦੇ ਕਿ ਜਿਹੜਾ ਕਿ ਟੋਲ ਲੈਣਾ ਵੀ ਬਣਦਾ ਆਦਮ ਦੁਕਾਨ ਲੱਗ ਕੇ ਕਹੋ ਜੀ ਸੜਕ ਹੈ ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ ਲੋਕਾਂ ਨੂੰ ਆਵਾਜ਼ ਠੋਣੀ ਚਾਹੀਦੀ ਹੈ ਇਹ ਸ਼ਰਿਆਮ ਤੁਹਾਡੇ ਇਲਾਕੇ ਦੀ ਲੁੱਟ ਹੋ ਰਹੀ ਆ ਛੋਟਾ ਟੋਲ ਲਾ ਕੇ ਜਗਰਾਉ ਤੋਂ ਨਕੋਦਰ ਰੋਡ ਆ ਅੱਗੇ ਲਿਖਾ ਦਿਖਾਉਣਾ ਤੁਹਾਨੂੰ ਇਹ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਇੱਧਰ ਦਿਖਾ ਮੜਾ ਕਾਕਾ ਆ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਹੈ ਨਾ ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਕਿਸੋ ਟੋਲ ਰਹੀ ਆ ਇਸ ਕਰਕੇ ਤੁਸੀਂ ਇਹ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸਦਾ ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰੀਏ ਮਗਰ ਵੀ ਭਾਈ ਆਪਣੀ ਠੀਕ ਠਾਕ ਬੈਠ ਚਾਲੀ ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬੰਦ ਰਿਹਾ ਕੰਪਨੀ ਵੀ ਜਿਹੜੀ ਬਾਹਰ ਦੀ ਹੈ ਇੱਕ ਮਿੰਟ ਮੈਂ ਕੰਪਨੀ ਪੁੱਛਣਾ ਹੈ ਇਹ ਕੰਪਨੀ ਕਿੱਥੋਂ ਦੀ ਆ ਬਾਈ ਜਿਹੜੀ ਟੋਲ ਵਾਲੀ ਕੰਪਨੀ ਹੈ ਕਿੱਥੋਂ ਦੀ ਆ ਇਹ ਇਹ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਆ ਇਹ ਤੇ ਰੋਹਨ ਰਾਜੀਵ ਹੈ ਰੋਹਨ ਰਾਜੀਵ ਕਿੱਥੋਂ ਦਾ ਹੈ ਮਹਾਰਾਸ਼ਟਰ ਦਾ ਮਹਾਰਾਸ਼ਟਰ ਦਾ ਜਿਹੜਾ ਕਿ ਕੰਪਨੀ ਹੈ ਐਲ ਡੀ ਕੇ ਜਿਹੜਾ ਕਿ ਮਹਾਰਾਸ਼ਟਰ ਦਾ ਠੇਕੇਦਾਰ ਹੈ ਜਿਹੜਾ ਕਿ ਇੱਥੇ ਟੋਲ ਲਈਆਂ ਦਾ ਲੋਕਾਂ ਤੋਂ ਜਿਹੜੀ ਆ ਦੇਖ ਲਓ ਬਈ ਤੁਸੀਂ ਸੜਕ ਪੰਜਾਬ ਦੇ ਲੋਕੋ ਆਪ ਦੇਖ ਲਓ ਆ ਸੜਕ ਉੱਪਰ ਟੋਲ ਲੱਗਣਾ ਤੁਸੀਂ ਆਪ ਦੱਸ ਦਿਓ ਕਿੰਨਾ ਕੁ ਜ਼ਿਆਦਾ ਕਿ ਤੁਹਾਨੂੰ ਟੋਏ ਦਿਖਾਉਣਾ ਮੈਂ ਅੱਗੇ ਤੁਹਾਨੂੰ ਮੈਂ ਟੋਏ ਦਿਖਾਉਣਾ ਇਹ ਸੜਕ ਦੇ ਉੱਪਰ ਕਿੰਨੇ ਟੋਏ ਨੇਗੇ ਸੜਕ ਦੇਖ ਲਓ ਕਿੰਨੀ ਬੇਕਾਰ ਸੜਕ ਹੈ ਇਹਦੇ ਉੱਪਰ ਟੋਲ ਲੱਗਣਾ ਪੰਜਾਬ ਦਾ ਮੁੱਖ ਮੰਤਰੀ ਤੀਜੇ ਦਿਨ ਕਹਿੰਦਾ ਮੈਂ ਟੋਲ ਬੰਦ ਕਰਾਤੇ ਮੈਂ ਟੋਲ ਬੰਦ ਕਰਾਤੇ ਇਹ ਮੈਂ ਟੋਲ ਬਾਰੇ ਪਹਿਲਾਂ ਵੀ ਕਾਹੀ ਬਾਰੇ ਬੋਲ ਚੁੱਕਾ ਜਿਹੜਾ ਇਹ ਦੋ ਦੋ ਟੋਲ ਦੋ ਟੋਲ ਲੱਗੇ ਹੋਣਾ ਨਾ ਤੇ ਮੈਨੂੰ ਲੱਗਦਾ ਯਾਰ ਹੈ ਨਕੂਤਰ ਤੱਕ ਇੱਕ ਹੀ ਹੈ ਆ ਤੁਸੀਂ ਦੇਖ ਲਓ ਬਾਈ ਕਿਵੇਂ ਜਿਹੜਾ ਸਾਰਿਆਂ ਉੱਪਰ ਕਿੱਡੀ ਕੁ ਸੜਕ ਹੈ ਇਹ ਟੋਲ ਦੇ ਉੱਪਰ ਇਹ ਸੜਕ ਦੇ ਉੱਪਰ ਟੋਲ ਲੱਗਿਆ ਹੋਇਆ ਹੈ ਤੇ ਆ ਤੁਹਾਨੂੰ ਅੱਗੇ ਦਿਖਾਉਣਾ ਸਾਰੀ ਟੁੱਟੀ ਭੱਜੀ ਸੜਕ ਹੈ ਲੈ ਘਾਟਾ ਕਿਦਾ